ਅ ਅ ਤੋਂ ਸਟੇਜ ਐਂਗਲ ਤੋਂ ਪੀਟਣਾ ਚਾਹੁੰਦਾ ਹਾਂ ਜੀ ਮਾਨਯੋਗ ਸੀਐਮ ਸਾਹਿਬ ਜੀ ਔਰ ਸਾਡੇ ਡੀਜੀਪੀ ਪੰਜਾਬ ਜੀ ਸਾਰਿਆਂ ਦੀ ਸਟ੍ਰਿਕਟ ਹਦਾਇਤਾਂ ਹੈਗੀਆਂ ਕਿ ਜਿਹੜਾ ਸਾਡਾ ਵਾਰ ਅਗੇਂਸ ਡਰੱਗਸ ਹੈ ਉਹਨੂੰ ਅਸੀਂ ਬਿਲਕੁਲ ਪ੍ਰਾਈਮ ਇੰਪੋਰਟੈਂਸ ਦੇਣਾ ਉਹਦੇ ਤਹਿਤ ਹੀ ਮੈਂ ਔਰ ਡੀਸੀ ਸਾਹਿਬ ਨੇ ਅੱਜ ਜਿਹੜਾ ਸਾਡਾ ਜ਼ਿਲ੍ਹੇ ਦਾ ਗਵਰਨਮੈਂਟ ਡੀ ਐਡਿਕਸ਼ਨ ਸੈਂਟਰ ਹੀ ਹੈਬ ਸੈਂਟਰ ਓਟ ਸੈਂਟਰ ਸਾਰੇ ਕੁਝ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਬਹੁਤ ਹੀ ਆਈ ਵੁੱਡ ਕੰਗ੍ਰੈਚੂਲੇਟ ਸਾਡੀ ਹੈਲਥੀ ਗੀ ਟੀਮ ਇਹਨੇ ਬਹੁਤ ਹੀ ਅੱਛਾ ਸਾਫ ਸੁਥਰਾ ਪੋਜ਼ਿਟਿਵ ਜੈਟਮੋਸਫੀਅਰ ਰੱਖਿਆ ਹੈ ਜਿਹੜੇ ਉੱਤੇ ਇਨਵਿਟਸ ਵੀ ਸੀਗੇ ਬਹੁਤ ਜ਼ਿਆਦਾ ਸਾਰੇ ਪ੍ਰੇਜ਼ ਹੀ ਕਰ ਰਹੇ ਸੀ ਇਨ ਫੈਕਟ ਮੇਰੇ ਲਈ ਵੀ ਭਰਾਨੀ ਦੀ ਗੱਲ ਸੀ ਕਿ ਇੱਥੇ ਨਾ ਕੇਵਲ ਬਟਿੰਡਾ ਦੇ ਰਾਜਸਥਾਨ ਹਰਿਆਣਾ ਦੇ ਦੂਜੇ ਸਾਡੇ ਪੰਜਾਬ ਦੇ ਨੇੜੇ ਦੇ ਜਿਲ੍ਹੇ ਦੂਰ ਦੇ ਜ਼ਿਲ੍ਹਿਆਂ ਦੇ ਵੀ ਇਨਵਿਟਸ ਸੀਗੇ ਵਿੱਚ ਕਲੀਅਰਲੀ ਸ਼ੋਸ ਇਹ ਬੜਾ ਪੋਜ਼ਿਟਿਵ ਐਟ ਵੈਲਕਮਿੰਗ ਐਟਮੋਸਫੇਅਰ ਦੇ ਰਹੇ ਹਨ ਅਗੇ ਫੈਸਿਲਿਟੀਆਂ ਵੀ ਬਹੁਤ ਜ਼ਿਆਦਾ ਕਮੀ ਪੇਸ਼ੀ ਲੱਗੇ ਨਹੀਂ ਤੇ ਜਿਹੜੀ ਇਨਫਰਾਸਟ੍ਰਕਚਰ ਦੀ ਗੱਲਾਂ ਬਣੀ ਸੀ ਸਰ ਕੈਰੀਰ ਨਾਲ ਦੇ ਪਲਾਂਚ ਇਹਨਾਂ ਨੇ ਪਹਿਲਾਂ ਵੀ ਫੰਡ ਦਿੱਤੇ ਹੋਰ ਵੀ ਪੂਰਾ ਫਲੋਰ ਬਣ ਰਿਹਾ ਤੇ ਨਾਲ ਦਿਨ ਨਾਲ ਅਸੀਂ ਇਹਨਾਂ ਨੂੰ ਇਹ ਹੀ ਪ੍ਰੇਰਿਤ ਕੀਤਾ ਕਿ ਤੁਸੀਂ ਆਪ ਵੀ ਤੋਂ ਨਿਕਲ ਕੇ ਸਕਸੈਸਫੁਲੀ ਨਿਕਲੋ ਔਰ ਬਾਕੀ ਜਿਹੜੇ ਬੱਚੇ ਯੂਥ ਦੇ ਚੰ ਅਫਲਿਕਟਿਡ ਹੈ ਉਹਨਾਂ ਲਈ ਇੱਕ ਹੀਰੋ ਬਣ ਕੇ ਸਾਡੀ ਵੀ ਹੈਲਪਫੁਲ ਔਰ ਬਸ ਇਹੀ ਸਭ ਅਸੀਂ ਵਿਜ਼ਿਟ ਕਰ ਰਹੇ ਸੀ ਫੀਡਬੈਕ ਲਿਆ ਔਰ ਜੋ ਵੀ ਜਾਇਜ਼ਾ ਲੈਣਾ ਸੀ ਐਂਡ ਵੀਲ ਕੰਟੀਨਿਊ ਵਿਜ਼ਿਟਿੰਗ ਹਮ ਮੈਡਮ ਇੱਥੇ ਬਾਅਦ ਮੈਡਮ ਬਾਅਦ ਹੀ ਅਸੀਂ ਕੇਵਲ ਮੈਨੇਜਰ ਦੇ ਕੋਲ ਜਾਂਦੇ ਆ ਜਿਹੜੇ ਨਸ਼ੇੜੀ ਹੈਗੇ ਨੇ ਜਿਹੜੇ ਨ ਉਹ ਜਦੋਂ ਰਿਕਾਡ ਬਣੇ ਇਥੋਂ ਦਵਾਈ ਮਿਲ ਜਾਂਦੀ ਹੈ ਉਹ ਇੱਕ ਬਾਹਰ ਜਾ ਕੇ ਦੇ ਲਉਂਦੇ ਨੇ ਤੇ ਬਾਹਰ ਕਰਨ ਕੀ ਜੀ ਇਹ ਸਾਰੀ ਚੀਜ਼ਾਂ ਸਾਡੇ ਧਿਆਨ ਚ ਰਿਤ ਅਸੀਂ ਜ਼ਰੂਰ ਐਕਸ਼ਨ ਲਵਾਂਗੇ ਤੇ ਪਹਿਲਾਂ ਵੀ ਲੈਂਦੇ ਰਹੇ ਹਾਂ ਬਟ ਯੈਸ ਇਹ ਇੱਕਦਮ ਕੋਈ ਇਮੀਡੀਏਟ 2 ਮਿੰਟ ਦਾ ਸੋਲੂਸ਼ਨ ਨਹੀਂ ਹੈ ਬਟ ਹੁਣ ਸਾਡੀ ਸਾਰੀ ਪਹਿਲਾਂ ਵੀ ਚੱਲ ਰਹੀ ਸੀ ਪਰ ਹੁਣ ਇਹਦੇ ਵਿੱਚ ਅਸੀਂ ਕੰਝਾ ਬਹੁਤ ਜ਼ਿਆਦਾ ਟਾਪ ਪ੍ਰਾਇੋਰਟੀ ਤੇ ਚੱਲ ਰਿਹਾ ਹੈ ਐਂਡ ਵੀਲ ਇਨਸ਼ੋਰ ਕਿ ਅਸੀਂ ਇਹ ਕਮਿਊਨੀਕੇਸ਼ਨ ਦੂਰ ਕਰੀਏ ਜਿਹੜਾ ਇਥੋਂ ਦਾ ਅੰਦਰਾਖਣ ਦਾ ਸਿਚੂਏਸ਼ਨ ਹੈ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਸ਼ਾਹ ਸ਼ੰਕਰ ਬਣਾਤਾ ਹੈ ਉਹਦਾ ਕੋਲ ਇੰਡਸਟਰੀਅਲ ਏ ਦਾ ਇੱਥੇ ਜਿਹੜੇ ਨਸ਼ੇੜੀ ਆਉਂਦੇ ਨੇ ਉਹਨਾਂ ਦਾ ਦਵਾਈ ਲੈ ਜਾਂਦੇ ਨੇ ਤੇ ਨਾਲ ਜਾਂਦੇ ਜਾਂਦੇ ਸਾਡੇ ਇਨਸਟਿਟਿਊਟ ਨੂੰ ਸਮਾਨ ਦੇ ਖੁਆਣ ਚੱਕੇ ਲੈ ਜਾਂਦੇ ਆ ਤੇ ਇੱਥੇ ਉਹ ਚੌਂਕੀ ਬਣਾਉਣ ਦੀ ਪ੍ਰੋਵੀਜ਼ਨ ਪ੍ਰੋਵੀਜ਼ਨ ਹੈਗੀ ਪਰ ਉਹ ਬੰਕੀ ਹੋਣੀ ਬੰਦੀ ਜੀ ਨੰਨੇ ਸੰਸ ਦਵਾਈ ਚੌਂਕੀ ਦੀ ਪ੍ਰੋਵੀਜ਼ਨ ਜੀ ਮੈਂ ਚੈੱਕ ਕਰ ਲਾਂਗੀ ਕਿ ਕੋਈ ਐਦਾਂ ਦੀ ਪ੍ਰੋਬਲਮ ਹੈ ਜਾਂ ਨਹੀਂ ਆਦਰਵਾਇਸ ਤਾਂ ਜਿਵੇਂ ਪਹਿਲਾਂ ਕਿਹਾ ਇਹ ਸੋਲੂਸ਼ਨ ਪੂਰੇ ਕਮਿਊਨਿਟੀ ਲੈਵਲ ਦਾ ਹੈ ਅਸੀਂ ਕੋਈ ਨੂੰ ਸਟਿਗਮਟਾਈਜ਼ ਨਹੀਂ ਕਰ ਸਕਦੇ ਕਿ ਇੱਥੇ ਬਣਿਆ ਹੈ ਤਾਂ ਕੋਈ ਪੋਜ਼ਿਟਿਵ ਉਸਟਾਈਮ ਪਾਲਿਸੀ ਡਿਸੀਜਨ ਹੀ ਹੋਣਾ ਜਿਹੜਾ ਇੱਥੇ ਸਟੈਬਲਿਸ਼ ਹੋਇਆ ਤਾਂ ਕਿ ਅਸੀਂ ਉਹਨੂੰ ਵੀ ਤੁਮਦੇ ਅਨੁਦਿਰ ਤੇ ਬਲਡ ਉਹਦੀ ਕਾਰਵਾਈ ਹੋਈ ਹੈ ਜਿੱਤੇ ਹੁਣ ਬਖੰਡਾ ਦੇ ਵਿੱਚ ਤੋਂ ਮਿਲ ਰਹੇ ਅਸੀਂ ਜੀ ਸਾਰੇ ਆਪਣੇ ਰਿਕਾਰਡਸ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਅਸੀਂ ਵੀ ਇਦਾਂ ਐਕਸ਼ਨ ਲਵਾਂਗੇ ਥੈਂਕ ਯੂ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਨਸ਼ਾ ਵਿਰੋਧੀ ਮਹਿੰਮ ਦੇ ਵਿੱਚ ਇਹ ਤੇਜ਼ੀ ਲਿਆਉਣ ਦੇ ਲਈ ਜਿਹੜੀ ਹੈਗੀ ਹੈ ਵਚਨਬੱਧ ਹੈ ਕਾਰਬੰਦ ਹੈ ਤੇ ਉਸੇ ਕੜੀ ਦੇ ਅਧੀਨ ਸਾਰੇ ਜਿਹੜੇ ਡੀਸੀਸ ਡੀਸੀਸ ਨੇ ਐਸਐਸਪੀ ਸਾਹਿਬਾਨ ਨੇ ਉਹਨਾਂ ਨੂੰ ਹਦਾਇਤ ਵੀ ਹੋਈ ਹੈ ਕਿ ਆਪਾਂ ਆ ਜਿਹੜਾ ਨਸ਼ੇ ਦੇ ਖਿਲਾਫ ਦੀ ਦੀ ਮੁਹਿੰਮ ਹੈ ਉਹਨੂੰ ਹੋਰ ਤੇਜ਼ ਕਰਨਾ ਹੈ ਤੇ ਉਹਦੇ ਵਿੱਚ ਜਿਹੜੇ ਵੀ ਆਪਣੇ ਓਟ ਕਲੀਨਿਕਸ ਨੇ ਡਿਡਿਕਸ਼ਨ ਸੈਂਟਰਸ ਨੇ ਰੀਹੈਬ ਸੈਂਟਰਸ ਨੇ ਉਹਦੇ ਵਿੱਚ ਵੀ ਵਿਜ਼ਿਟਸ ਕਰਕੇ ਇੱਕ ਵਾਰ ਆਪਾਂ ਸਮੀਖਿਆ ਕਰਨੀ ਹੈ ਕਿ ਉੱਥੇ ਕੋਈ ਕਮੀ ਤਾਂ ਨਹੀਂ ਹੈ ਤੇ ਅੱਜ ਆਪਾਂ ਇੱਥੇ ਐਸਐਸਪੀ ਮੈਡਮ ਤੇ ਮੈਂ ਆਏ ਆ ਇਹ ਜਿਹੜਾ ਆਪਣਾ ਨਸ਼ਾ ਛਡਾਓ ਕੇਂਦਰ ਹੈ ਬਠਿੰਡਾ ਦਾ ਇੱਥੇ ਲਗਭਗ 50 ਬੈਡਾਂ ਦੀ ਕੈਪੈਸਿਟੀ ਹੈਗੀ ਹੈ ਇਹਨੂੰ ਆਪਾਂ ਆਪਣੇ ਪੱਧਰ ਤੇ ਹੀ 80 ਬੈਡ ਦਾ ਕਰ ਰਹੇ ਹਾਂ ਉਹਦੇ ਵਿੱਚ ਵੀ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਤੇ ਇੱਥੇ ਆਪਣੇ ਕੋਲ ਪ੍ਰੋਪਰ ਮੈਡੀਕਲ ਟੀਮ ਇਨਕਲੂਡਿੰਗ ਸਾਈਕੀਟ੍ਰਿਸਟ ਕਾਉਂਸਲਰਸ ਸਾਰੇ अवेलेबल ਨੇ ਸਾਰੀ ਫੈਸਿਲਿਟੀਆਂ अवेलेबल ਨੇ ਤੇ ਡਾਕਟਰ ਸਾਹਿਬਾਨ ਤੇ ਮੇਰੇ ਨਾਲ ਵੀ ਗੱਲ ਹੋਈ ਹੈ ਇੱਥੇ ਕੋਈ ਕਮੀ ਨਹੀਂ ਹੈਗੀ ਆ ਪਰ ਫਿਰ ਵੀ ਆਪਾਂ ਇਹਨੂੰ ਹੋਰ ਇੰਪਰੂਵ ਕਰਨਾ ਚਾਹਾਂਗੇ ਤੇ ਉਹਦੇ ਵਾਸਤੇ ਵੀ ਮੈਂ ਇਹਨਾਂ ਨੂੰ ਹਦਾਇਤ ਜਰੀਏ ਕੀ ਆ ਉਹ ਕੀਤੀ ਹੋਈ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿਹੜੇ ਵੀ ਆਪਣੇ ਮਾਪੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਉਹਨਾਂ ਦਾ ਬੱਚਾ ਜਿਹੜਾ ਹੈਗਾ ਉਹਨੂੰ ਕਿਸੇ ਵੀ ਤਰੀਕੇ ਨਾਲ ਡਾਕਟਰੀ ਸਹਾਇਤਾ ਦੀ ਲੋੜ ਹੈਗੀ ਆ ਉਹ ਜ਼ਰੂਰ ਇੱਥੇ ਸੰਪਰਕ ਕਰਕੇ ਆਪਣੇ ਬੱਚੇ ਨੂੰ ਇੱਥੇ ਲਿਆਉਣ ਅਤੇ ਆਪਾਂ ਉਹਨਾਂ ਨੂੰ ਇਨਸ਼ੋਰ ਕਰਾਂਗੇ ਕਿ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਦਿੱਤੇ ਹੋਏਗਾ ਤੇ ਅ ਰੱਬ ਨੇ ਚਾਹਿਆ ਤਾਂ ਉਹ ਜਲਦੀ ਨਸ਼ੇ ਦੀ ਜਿਹੜਾ ਹੈ ਕਿ ਅੱਲਾਹ ਤੇ ਕੀ ਉਹ ਤੁਹਾਨੂੰ ਛੂਤ ਮਿਲੋਗੀ ਇਸ ਤੋਂ ਇਲਾਵਾ ਵੀ ਸਾਡੇ ਕੋਲ ਰੀਹੈਬ ਸੈਂਟਰ ਵੀ ਹੈ ਉੱਥੇ ਵੀ ਪੰਜਾਬ ਐਡ ਦੀ ਕੈਪੈਸਿਟੀ ਹੈਗੀ ਹੈ ਸਾਡੇ 15 ਵੋਟ ਕਲਿਨਿਕਸ ਨੇ ਜਿਹੜੇ ਚੱਲ ਰਹੇ ਨੇ ਤੇ ਉਹਦੇ ਵਿੱਚ ਵੀ ਸਾਰੀ ਫੈਸਿਲਿਟੀਆਂ ਮੌਜੂਦ ਨੇ ਅਤੇ ਆਪਾਂ ਉਮੀਦ ਇਹ ਕਰਦੇ ਹਾਂ ਜਿੱਥੇ ਨਾਲ-ਨਾਲ ਇਨਫੋਰਸਮੈਂਟ ਦੀ ਕੰਮ ਹੋ ਰਿਹਾ ਹੈ ਉੱਥੇ ਆਪਾਂ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਜਰਾਏਗਾ ਉਹਨਾਂ ਨੂੰ ਵੀ ਆਪਾਂ ਨਾਲ